ਕਰਨਾ ਚਾਹੁੰਦਾ, ਇੱਕ ਮਿੰਟ ਦੀ ਬੇਨਤੀ ਹੈ, ਥੋੜਾ ਜਿਹਾ ਜਿੱਥੇ ਵੀ ਖੜੇ ਸੁਣ ਲਿਓ। ਪਹਿਲੀ ਗੱਲ ਵੀ ਆਪਣਾ ਪ੍ਰੋਗਰਾਮ ਹੈ ਜਿਹੜਾ ਇਹ ਲਗਭਗ ਸੱਤ ਵਜੇ ਤੱਕ ਦਾ। ਜੇ ਤਾਂ ਤੁਹਾਡੀ ਚਾਹ ਚੂ ਪੀਤੀ ਨੇ, ਜੇ ਰੋਟੀਆਂ ਰਾਟੀਆਂ ਖਾਣੀਆਂ ਨਹੀਂ, ਖਾਧੀਆਂ ਨਹੀਂ ਤੁਸੀਂ ਨੇ, ਜਿਹੜਾ ਕੋਈ ਰਹਿੰਦਾ ਉਹ ਚੁੱਪ ਚਪੀਤਾ ਜਾ ਕੇ ਚਾਹ ਚੂ ਪੀ ਕੇ ਰੋਟੀ ਖਾ ਕੇ ਬਹਿ ਜਾਓ, ਪੰਥੇ ਮਾਰ ਕੇ ਬਹਿ ਜਾਓ। ਆਪਾਂ ਜਿਹੜਾ ਡਿਸਪਲੇਨ, ਜਿਵੇਂ ਡਿਸਪਲੇਨ ਦੇ ਵਿੱਚ ਆਏ ਆ ਨਾ, ਜਿਵੇਂ ਆਪਣੇ ਬਾਰੇ ਕਿਹਾ ਜਾਂਦਾ ਉਹ ਦਿਖਾਉਣਾ ਹੈ। ਜਾਣੀ ਮੈਨੂੰ ਲੱਗ ਨਹੀਂ ਰਿਹਾ, ਪਹਿਲਾਂ ਤਾਂ ਇਸ ਕਰਕੇ ਨਹੀਂ ਅਸੀਂ ਬੋਲੇ ਕਿਉਂਕਿ ਧੁੱਪ ਸੀ ਜ਼ਿਆਦਾ, ਹੁਣ ਤਾਂ ਧੁੱਪ ਢਲ ਗਈ। ਨਾਲੇ ਜਿਹੜਾ ਅੱਜ ਦਾ ਦਿਨ ਹੈ, ਅੱਜ ਦਾ ਦਿਨ ਤਾਂ ਤੁਹਾਨੂੰ ਸੁਪਨੇ 'ਚ ਵੀ ਨਹੀਂ ਦੇਖਣਾ ਚਾਹੀਦਾ ਵੀ ਕਦੇ ਛਾਂ ਮਿਲੂਗੀ ਆਪਾਂ ਨੂੰ। ਅੱਜ ਦਾ ਦਿਨ ਤਾਂ ਇਹੋ ਜਿਹਾ ਦਿਨ ਸੀ ਵੀ ਹੇਠਾਂ ਵੀ ਧੁੱਪ, ਉੱਤੇ ਵੀ ਧੁੱਪ, ਮੂਹਰੇ ਵੀ ਧੁੱਪ ਤੇ ਅੰਦਰ ਵੀ ਧੁੱਪ। ਅੱਜ ਤਾਂ ਟੱਕਰਾਂ ਦਾ ਦਿਨ ਸੀ, ਅੱਜ ਤਾਂ ਬਿਨਾਂ ਪਾਣੀ ਤੋਂ ਜ਼ਿੰਦਗੀ ਲੰਘਾਉਣ ਦਾ ਦਿਨ ਸੀ ਬਾਈ। ਆਹ ਛਾਂ ਜੇ ਮਿਲੀ ਹੈ, ਇਹ ਜੇ ਤੁਹਾਡਾ ਡਿਸਪਲਿਨ ਹੈ, ਜੇ ਤੁਸੀਂ ਅਨੁਸ਼ਾਸਨ 'ਚ ਰਹਿੰਦੇ ਹੋ, ਜੇ ਤੁਸੀਂ ਸਾਡੀ ਗੱਲ ਸੁਣਦੇ ਹੋ, ਜੇ ਇਹ ਪ੍ਰਭਾਵ ਪ੍ਰਸ਼ਾਸਨ ਨੂੰ ਬਣਿਆ ਹੋਇਆ ਵੀ ਹਾਂ ਇਹ ਡਿਸਪਲਿਨ ਫੌਜ ਹੈ, ਇਹਦੇ ਕਰਕੇ ਹੀ ਹੈ। ਜੇ ਫਿਰ ਇਹ ਅੱਜ ਨਹੀਂ ਦਿਖਾਉਣਾ ਤੁਸੀਂ, ਫਿਰ ਕਦੋਂ ਦਿਖਾਉਣਾ ਬਈ? ਇਸ ਕਰਕੇ ਇਕੱਲੇ ਇਕੱਲੇ ਨੂੰ ਬੇਨਤੀ ਹੈ, ਜਿਹਨੇ ਬਾਥਰੂਮ ਜਾਣਾ ਹੈ, ਚਾਹ ਪੀਣ ਜਾਣਾ ਹੈ, ਕੱਲਾ ਕੱਲਾ ਉੱਠ ਕੇ ਵਗ ਜਾਓ, ਬੈਠੋ ਟਿਕ ਕੇ, ਨੀਚਾ ਨਾਲ ਬੈਠੋ। ਆਪਣੇ ਪੰਡਾਲ ਦਾ ਤੇ ਪੰਜਾਬ ਪੁਲਿਸ ਦਾ ਤੇ ਮੋਦੀ ਦੇ ਇਕੱਠ ਦਾ, ਤਿੰਨੇ ਚੀਜ਼ਾਂ ਨੂੰ ਪ੍ਰਸ਼ਾਸਨ ਮੀਡੀਆ ਦੇਖ ਰਿਹਾ ਹੈ। ਆਹ ਵੀ ਇੱਕ ਮੁਕਾਬਲੇਬਾਜ਼ੀ ਹੈ, ਇਹ ਮੁਕਾਬਲੇਬਾਜ਼ੀ 'ਚ ਵੀ ਆਪਾਂ ਨੇ ਜਿੱਤ ਕੇ ਜਾਣਾ ਹੈ। ਪਹਿਲੀ ਕੌਡੀ 'ਚ ਡੇਢ ਨੰਬਰ ਤੁਸੀਂ ਲੈ ਗਏ। ਜਿਹੜੇ ਕਹਿੰਦੇ ਸੀ ਵੀ ਅੰਦਰ ਨਹੀਂ ਵੜਨ ਦੇਣਾ, ਪ੍ਰੋਟੋਕੋਲ ਜਾਰੀ ਹੈ, ਪਟਿਆਲੇ ਦੇ ਬਾਹਰ ਬਾਹਰ ਰਹਿ ਜਾਓ, ਉਹ ਡੇਢ ਨੰਬਰ ਤੁਸੀਂ ਜਿੱਤ ਲਿਆ। ਕਿਤੇ ਜਿੱਤ ਕੇ ਬਾਜੀ ਨਾ ਬਾਈ ਹਾਰ ਜਿਓ, ਇਹੀ ਬੇਨਤੀ ਹੈ। ਧੰਨਵਾਦ।
ਭਰਾਵੋ ਪ੍ਰਧਾਨ।